ਮੇਰੀ ਜ਼ਿੰਦਗੀ ਦਾ ਸਭ ਤੋਂ ਚੋਰ ਹਸਪੀਟਲ ਹੈ ਉਹ।
ਤੁਹਾਡੇ ਨਾਲ ਰਹਿ ਕਰਾਈ।
ਇਹ ਚਾਰ ਡਾਕਟਰ ਐਸੇ ਨੇ ਜਿਨ੍ਹਾਂ ਦਾ ਮੇਰਾ ਦਿਲ ਕਰਦਾ ਮੈਂ ਨਾਮ ਲੈ ਕੇ ਦੱਸਾਂ ਕਿ ਇਹਨਾਂ ਤੋਂ ਦੂਰ ਰਹੋ।
ਹਾਂਜੀ,
ਤੇ ਕਦੋਂ ਤੋਂ ਹੈਲਪ ਲੈ ਰਹੇ ਹੋ ਤੁਸੀਂ ਇੱਥੇ?
ਵਧੀਆ ਹੈਲਪ ਮੈਨੂੰ ਮਾਰਾ ਜੀ ਅੱਠ ਨੌ ਮਹੀਨੇ ਹੋ ਗਏ।
ਵਿਚਾਰਾ ਆਪਣੇ ਬੇਟੇ ਦੀ ਇੰਨੀ ਸੇਵਾ ਕਰ ਰਿਹਾ, ਬੇਟਾ ਪੂਰਾ ਕੋਮਾ 'ਚ ਹੈ ਢਾਈ ਤਿੰਨ ਸਾਲਾਂ ਤੋਂ। ਅਰਦਾਸ ਕਰਿਓ ਕਿ ਇਹਨਾਂ ਦੀ ਮਿਹਨਤ ਸਫਲ ਹੋਵੇ, ਇਹਨਾਂ ਦੀ ਨੀਅਤ ਨੂੰ ਭਾਗ ਲੱਗਣ। ਓਂਕਾਰ ਜੀ, ਓਂਕਾਰ ਜੀ,
ਬਾਬਾ ਨਹੀਂ, ਹਾਂਜੀ, ਐ ਮਹਾਰਾਜ ਦੀ ਕਿਰਪਾ ਨਾਲ ਅੱਗੇ ਨਾਲੋਂ ਤਾਂ ਬਹੁਤ ਮੋੜ ਹੈ ਜੀ।
ਹੱਸ ਹੱਸਦਾ ਰਹਿੰਦਾ ਇਦਾਂ ਹੀ? ਕਿੰਨੇ ਸਾਲ ਹੋ ਗਏ ਇਹਨੂੰ ਇਦਾਂ ਹੀ?
ਇਹਨੂੰ ਹੀ ਤੀਜਾ ਚੱਲ ਪਿਆ, ਢਾਈ ਢਾਈ ਤੋਂ ਉੱਪਰ ਹੋ ਗਿਆ।
ਤਿੰਨ ਸਾਲ, ਢਾਈ ਸਾਲ ਤੋਂ ਬੈੱਡ ਤੇ ਹੀ ਹੈ।
ਹਾਂਜੀ,
ਉਮਰ ਕਿੰਨੀ ਹੋ ਗਈ?
ਉਮਰ ਇਹਨੂੰ ਸਾਢੇ ਨੌ ਸਾਲ ਦਾ ਸੀਗਾ।
ਸਾਢੇ ਨੌ ਸਾਲ। ਇਹ ਹੋਇਆ ਕਿ ਬ੍ਰੇਨ ਅਟੈਕ ਆਇਆ ਸੀ?
ਹਾਂਜੀ ਹਾਂਜੀ, ਬ੍ਰੇਨ ਦਾ ਹੀ ਬੁਖਾਰ ਹੋਇਆ ਸੀ ਇਹਨੂੰ ਬਸ।
ਤੇ ਡਾਕਟਰ ਕੀ ਕਹਿੰਦੇ, ਚੱਲ ਪਊਗਾ?
ਡਾਕਟਰ ਕਹਿੰਦੇ ਵੀ ਤੁਹਾਡੀ ਸੇਵਾ ਵਾ, ਇੱਕ ਪਰਸੈਂਟ ਤੇ ਚੁਕਾਤਾ ਜੀ ਪੀ ਜੀ ਆਈ ਨੇ ਮੈਨੂੰ।
ਉਹ ਵਾਹ ਯਾਰ।
ਹਾਂਜੀ, ਹੁਣ ਐਵੇਂ ਕਹਿ ਰਹੀ ਮਹਾਰਾਜ ਦੀ ਬਾਂਹ ਨੂੰ ਹੱਥ ਚੱਕ ਕੇ ਦੇਖੋ, ਇਹਨੇ ਜਿਹੜੀ ਗਾੜੀ ਭੰਨਣੀ ਆ। ਅੱਗੇ ਜਦੋਂ ਤੁਹਾਨੂੰ ਦਿਖਾਇਆ ਸੀ ਉਹ ਚੀਜ਼ ਨਹੀਂ ਸੀ ਜਮਾਂ ਹੀ ਇਹ 'ਚ।
ਹਾਂ, ਹੁਣ ਅੱਖਾਂ ਦੀ ਮੂਵਮੈਂਟ ਤਾਂ ਬਹੁਤ ਜ਼ਿਆਦਾ ਹੋ ਗਈ ਹੈ, ਇਦਾਂ ਲੱਗ ਰਿਹਾ ਜਿਵੇਂ ਸੁਣ ਰਿਹਾ ਸਾਰਾ ਕੁਝ।
ਹਾਂਜੀ ਹਾਂਜੀ, ਇੱਕ ਭਾਜੀ ਮੇਰੀ ਬੇਨਤੀ ਇਹ ਆ ਵੀ ਇੱਥੇ ਨਾ ਲੁਧਿਆਣੇ ਡਾਕਟਰ ਦੱਸਦੇ ਇੱਕ ਦਿਮਾਗ ਵਾਲਾ ਵਾ, ਆਪਾਂ ਉਹਨੂੰ ਵੀ ਜੇ ਮਿਹਰਬਾਨੀ ਕਰ ਦੋ ਤਾਂ।
ਹਾਂ, ਦਿਖਾ ਲਓ, ਪਰ ਉਹਦੇ ਕੋਲ ਫਸਿਓ ਨਾ।
ਨਹੀਂ ਨਹੀਂ, ਉਹ ਤੁਹਾਡੇ ਰਾਏ ਤੋਂ ਬਿਨਾਂ ਨਹੀਂ ਮੈਂ ਜਾਣਾ, ਤਾਂ ਹੀ ਤੁਹਾਡੇ ਨਾਲ ਰਾਏ ਕਰਾਈ ਆ।
ਮੇਰੀ ਜ਼ਿੰਦਗੀ ਦਾ ਸਭ ਤੋਂ ਚੋਰ ਹਸਪੀਟਲ ਹੈ ਉਹ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਉਹਦੀ ਮਸ਼ਹੂਰੀ ਕਿਉਂ ਹੈ ਇੰਨੀ। ਕਿਤੇ ਮੇਰੇ ਕਰਕੇ ਤਾਂ ਨਹੀਂ ਕਿ ਮੈਨੂੰ ਮੇਰੀ ਮਸ਼ਹੂਰੀ ਆ।
ਨਹੀਂ, ਸਾਨੂੰ ਨਹੀਂ ਪਤਾ, ਇਹ ਤਾਂ ਇੱਕ ਰਾਏ ਲਈ ਹੈ ਵੀ ਕਹਿੰਦੇ ਵੀ ਦਿਮਾਗ ਦਾ
ਨਾ ਨਾ, ਛੋਟੇ ਕਰਕੇ ਨਹੀਂ ਹੈਗੇ। ਰਾਹ ਲਈ ਹੈ
ਦੇਖੋ, ਮੇਰੀ ਮੇਰੀ ਜ਼ਿੰਦਗੀ ਦੇ ਤਜਰਬੇ ਦੇ ਵਿੱਚ ਨਾ ਚਾਰ ਹਸਪੀਟਲ ਜਾਂ ਚਾਰ ਡਾਕਟਰ ਐਸੇ ਨੇ ਜਿਨ੍ਹਾਂ ਕੋਲ ਮਰੀਜ਼ ਜਾਣ ਤੋਂ ਪਹਿਲਾਂ ਕਹਿਣਾ ਤਾਂ ਨਹੀਂ ਚਾਹੀਦਾ ਚਲੋ, ਪਰ ਮੈਂ ਕਹਿ ਦਿੰਦਾ ਕਿ ਭਾਵੇਂ ਆਪਣੇ ਮਰੀਜ਼ ਨੂੰ ਜ਼ਹਿਰ ਦੇ ਦੇਵੇ, ਪਰ ਆ ਡਾਕਟਰਾਂ ਕੋਲ ਨਾ ਲੈ ਕੇ ਜਾਵੇ।
ਵੀ। ਹਾਂਜੀ ਹਾਂਜੀ ਹਾਂਜੀ
ਇਹ ਚਾਰ ਡਾਕਟਰ ਐਸੇ ਨੇ ਜਿਨ੍ਹਾਂ ਦਾ ਮੇਰਾ ਦਿਲ ਕਰਦਾ ਮੈਂ ਨਾਮ ਲੈ ਕੇ ਦੱਸਾਂ ਕਿ ਇਹਨਾਂ ਤੋਂ ਦੂਰ ਰਹੋ, ਪਰ ਉਹ ਫਿਰ ਕੱਲ੍ਹ ਨੂੰ ਲੋਕ ਕਹਿਣਗੇ ਯਾਰ ਤੂੰ ਗਲਤ ਬੋਲਦਾ ਡਾਕਟਰਾਂ ਨੂੰ, ਕਿਉਂਕਿ ਨਾ ਉਹ ਡਾਕਟਰ ਥੋੜ੍ਹੇ ਲਾਲਚੀ ਨੇ।
ਹਾਂਜੀ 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 ਹਾਂਜੀ,
ਐ ਮਤਲਬ ਬੜਾ ਉਹ ਵੱਡਾ ਸਕੈਂਡਲ ਹੈ, ਮੈਂ ਤੁਹਾਨੂੰ ਦੱਸੂਗਾ। ਤੇ ਬਾਕੀ ਤੁਸੀਂ ਚੈੱਕਅਪ ਕਰਾ ਲਓ, ਜਾਓ, ਪਰ ਦਿਮਾਗ 'ਚ ਸੋਚ ਕੇ ਜਾਈਓ ਕਿ ਉਹਦੇ ਕੋਲ ਫਸਣਾ ਨਹੀਂ ਆਪਾਂ, ਸਿਰਫ ਉਹਦੀ ਸਲਾਹ ਲੈਣੀ ਹੈ ਕੀ ਉਹ ਕਹਿੰਦਾ, ਕਿੱਦਾਂ, ਕੀ ਹਿਸਾਬ ਕਿਤਾਬ ਸਾਰਾ ਲੈਣਾ।
ਠੀਕ ਹੈ ਜੀ, ਠੀਕ ਹੈ ਜੀ। ਵੀ ਜਿਵੇਂ ਮੈਂ ਇਹਦੇ ਕਾਗਜ਼ ਪੱਤਰ ਨਾਲ ਲਿਆਉਂਦਾ ਹੁੰਦਾ ਵੀ ਜੇ ਉਹਨੂੰ ਪਹਿਲਾਂ ਕਾਗਜ਼ ਪੱਤਰ ਦਿਖਾ ਲਈਏ।
ਹਾਂ, ਸਮਝਣਾ, ਹਾਂ, ਉਹਨੂੰ ਸਮਝੋ ਕਿ ਕੀ ਬਿਮਾਰੀ ਕਿੱਦਾਂ ਠੀਕ ਹੋਏਗਾ, ਕੀ ਦਵਾਈ, ਸਾਰਾ ਸਮਝ ਕੇ, ਕਿਉਂਕਿ ਉਹ ਓਪੀਡੀ ਫੀਸ ਲਏਗਾ ਹਜ਼ਾਰ ਰੁਪਏ, ਮੈਂ ਤੁਹਾਨੂੰ ਦਵਾ ਦਿੰਦਾ ਹੁਣ।
ਹਾਂਜੀ,
ਤੇ ਬਾਕੀ ਇਹਦੀ ਸੇਵਾ ਕਰੋ, ਮਹਾਰਾਜ ਕਿਰਪਾ ਕਰੇ। ਪਰ ਤੁਸੀਂ ਬੜੇ ਚੰਗੇ ਇਨਸਾਨ ਹੋ ਯਾਰ, ਆਪਣੇ ਪੁੱਤ ਲਈ ਇੰਨਾ ਕਰ ਰਹੇ ਹੋ।
ਇੱਕ ਮੇਰੇ ਲੱਤ ਦਾ ਹੀ ਕੰਮ ਹੋਇਆ ਵਾ ਦੀਵਾਲੀ ਦਾ।
ਇਹ ਕੀ ਹੋਇਆ?
ਇਹ ਨਾ ਮੇਰੇ ਜ਼ਿਮੀਂਦਾਰਾਂ ਦੇ ਕੰਮ 'ਤੇ ਜਾਂਦਾ ਸੀਗਾ, ਮੈਂ ਡਿੱਗ ਪਿਆ, ਉਹਦੇ ਨਾਲ ਮੇਰੇ ਇੱਕ ਤਾਂ ਪਿੱਠੇ ਨੂੰ ਸੋਜ ਆ ਗਈ।
ਤੁਸੀਂ ਹੁਣ ਵਾਈਫ ਨੂੰ ਕੁੱਟਦੇ ਤਾਂ ਨਹੀਂ ਆਪਣੀ?
ਨਹੀਂ ਜੀ, ਮਹਾਰਾਜ ਦੀ ਕਿਰਪਾ, ਹੁਣ ਤਾਂ ਐਵੇਂ ਕਹਿ ਰਹੀ ਕੋਈ ਸਾਡਾ ਇਹੋ ਜਿਹਾ ਝਮੇਲਾ ਨਹੀਂ ਗਾ।
ਸ਼ੁਕਰ।
ਹਾਂਜੀ, ਉਹ ਆ ਗਈ ਮਹੀਨੇ ਬਾਅਦ ਲੈ ਆਉਂਦੇ ਸੀ, ਮੈਂ ਚੌਵੀ ਨੂੰ ਗਏ ਸੀ, ਤੇਈ ਨੂੰ ਮੈਂ ਲੈ ਆਇਆ ਸੀਗਾ ਜੀ ਜਾ ਕੇ।
ਕਦੋਂ ਤੋਂ ਆਏ ਹੋਏ ਘਰ ਉਹ? ਜਦੋਂ ਮੇਰੀ ਫੋਨ ਤੇ ਗੱਲ ਹੋਈ ਸੀ ਉਦੋਂ ਤਾਂ ਉਹ ਜਵਾਬ ਦੇ ਰਹੇ ਸੀ ਨਾ ਨਹੀਂ ਆਣਾ, ਫਿਰ ਮੰਨੇ ਕਿੱਦਾਂ?
ਹਾਂਜੀ ਹਾਂਜੀ ਹਾਂਜੀ, ਬਾ ਮਾ ਕੁਦਰਤ ਨੇ ਜਾਂ ਤੁਹਾਡੇ ਫੋਨ ਨਾਲ ਮੰਨ ਲਓ ਜਾਂ ਕਿਵੇਂ ਮੰਨ ਲਓ ਜਾਂ ਉਹਨਾਂ ਦੀ ਸਮਝਦਾਰੀ ਮੰਨ ਲਓ ਵੀ ਚਲੋ।
ਨਹੀਂ ਨਹੀਂ ਚਲੋ, ਨਹੀਂ ਨਹੀਂ ਵਧੀਆ ਵਧੀਆ। ਇੱਕੋ ਬੱਚਾ ਤੁਹਾਡਾ?
ਨਹੀਂ, ਇੱਕ ਇਹ ਤੋਂ ਛੋਟਾ ਵਾ ਜੀ।
ਉਹ ਬੇਟਾ?
ਹਾਂਜੀ, ਉਹ ਵੀ ਬੇਟਾ ਹੀ ਆ ਜੀ।
ਛੋਟਾ ਪੇ ਫੋਲੋ ਜਿੱਥੇ ਮੈਂ ਘਰ ਦਾ ਲਾਈਕ
ਅੱਛਾ ਅੱਛਾ ਅੱਛਾ। ਓਂਕਾਰ ਸਿੰਘ, ਓਏ ਓਂਕਾਰ,
ਬੋਲਦਾ ਨਹੀਂ ਹੈਗਾ ਜੀ।
ਬਾਂਹ ਚੱਕ ਦੋ ਜੀ, ਤੇ ਦੇਖਿਓ ਗਾੜੀ ਭੰਨੂਗਾ ਜੀ।
ਓਂਕਾਰ, ਉਹ ਮੇਰੇ ਪੁੱਤ, ਓਏ ਪੁੱਤ ਗਿਆਰਾਂ ਸਾਲ ਦਾ ਹੋ ਗਿਆ ਤੇ ਨਾਖੂਨ ਨਹੀਂ ਕੱਟੇ ਤੇ ਨਾਖੂਨ ਕੱਟਿਓ ਜਾ ਕੇ।
ਇਹਨੂੰ ਇਹ ਬਾਹਰ ਨਵਾ ਕੇ ਕੱਟ ਦਿੰਦਾ, ਫਿਰ ਉਹਦੇ ਨਰਮ ਹੋ ਜਾਂਦੇ ਥੋੜੇ ਜਿਹੇ।
ਅੱਛਾ ਅੱਛਾ ਅੱਛਾ।
ਹਾਂਜੀ ਮੈਂ
ਐ ਬੋਲਣ ਲੱਗ ਜੇ ਬਾਈ।
ਹੱਥ ਵੀ ਥੋੜਾ ਥੈਰੇਪੀ ਥੁਰਪੀ ਕਰਦੇ ਹੋ ਹੱਥਾਂ ਦੀ?
ਹਾਂਜੀ ਹਾਂਜੀ ਐਂ ਤਾਂ ਹੀ ਮਹਾਰਾਜ ਦੀ ਕਿਰਪਾ ਨਾਲ। ਆਹ ਦੇਖੋ ਹੁਣ ਇਹਦੇ ਮਾਮੇ ਆਏ ਹੋਏ ਮੇਰੇ ਨਾਲ ਦੋ ਆ, ਕਿਉਂ ਮੈਂ ਆਪ ਮੰਜੇ 'ਤੇ ਪਿਆ ਕਰਕੇ ਫਿਰ ਇਹ ਸਾਂਭਦੇ ਆ।
ਅੱਛਾ। ਓਂਕਾਰ ਵਾਹਿਗੁਰੂ ਜੀ, ਵਾਹਿਗੁਰੂ ਜੀ,
ਮੈਂ ਬਾਈ ਬੋਲਣ ਲੱਗ ਜੇ, ਹੋਰ ਨਹੀਂ ਹੈਗਾ।
ਵਾਹਿਗੁਰੂ ਜੀ। ਨਹੀਂ ਹੋ ਜਾਏ ਯਾਰ, ਤੁਸੀਂ ਜਿੰਨੀ ਤਪੱਸਿਆ ਕਰ ਰਹੇ ਹੋ, ਜਿੰਨੀ ਇਹਦੀ ਸੇਵਾ ਕਰ ਰਹੇ ਹੋ, ਮਹਾਰਾਜ ਕਿਰਪਾ ਕਰੇ। ਕਿੰਨਾ ਖਰਚਾ ਹੋ ਜਾਂਦਾ ਇਹਦਾ ਮਹੀਨੇ ਦਾ ਫਿਰ?
ਮਹੀਨੇ ਦਾ ਭਾਜੀ ਜੇ ਦਵਾਈ ਤੋਂ ਬਿਨਾਂ ਹਿਸਾਬ ਲਾਵਾਂ ਪੰਦਰਾਂ ਤੋਂ ਅਠਾਰਾਂ ਦੇ ਵਿੱਚ ਵਿੱਚ ਇੱਕ ਬਾਰਾਂ ਹਜ਼ਾਰ ਦਾ ਤਾਂ ਦੁੱਧ ਆ, ਫਿਰ ਡੈਪਰਾਂ ਕੰਨੀ ਮੈਂ ਪੂਰਾ ਔਖਾ ਹੋ ਜਾਂਦਾ।
ਅੱਛਾ, ਤੁਸੀਂ ਆਏ ਬੜੀ ਦੇਰ ਬਾਅਦ ਹੋ। ਮੈਂ ਪਿਛਲੀ ਗਰਮੀਆਂ 'ਚ ਆਏ ਤੁਹਾਡੇ ਘਰ, ਕਦੋਂ ਆਇਆ ਸੀ?
ਇਹ ਹਾਂਜੀ ਪਿਛਲੀਆਂ ਚਾਹੀ ਪਤਾ ਕੀ ਗੱਲ ਆ ਭਾਜੀ, ਇੱਕ ਤਾਂ ਇਉਂ ਸੀਗਾ ਇਹਨੂੰ ਮੈਨੂੰ ਗੱਡੀ ਦਾ ਖਰਚਾ ਪੈ ਜਾਂਦਾ ਜੀ।
ਨਹੀਂ, ਤੁਸੀਂ ਇਕੱਲੇ ਕਿਉਂ ਨਹੀਂ ਆਏ? ਮੇਰੇ ਖਿਆਲ ਨਾਲ ਪਹਿਲਾਂ ਹਰ ਮਹੀਨੇ ਆਉਂਦੇ ਸੀ ਨਾ।
ਨਹੀਂ ਮੈਨੂੰ ਜਾਣੀ ਹਾਂਜੀ ਫੋਨ 'ਤੇ ਹੀ ਹੋ ਜਾਂਦਾ ਸੀਗਾ।
ਅੱਛਾ, ਫੋਨ ਤੇ ਹੀ ਹੱਲ ਹੋ ਜਾਂਦਾ ਸੀ। ਤੇ ਕਦੋਂ ਤੋਂ ਹੈਲਪ ਲੈ ਰਹੇ ਹੋ ਤੁਸੀਂ ਇੱਥੇ?
ਹੈਲਪ ਮੈਨੂੰ ਮੈਂ ਤਾਂ ਜੀ ਅੱਠ ਨੌ ਮਹੀਨੇ ਹੋ ਗਏ।
ਅੱਠ ਨੌ ਮਹੀਨੇ ਤੋਂ। ਕਿੰਨੇ ਕੁ ਦਾ ਖਰਚਾ ਹੁੰਦਾ ਹੈ?
ਇਹਦਾ ਦਵਾਈ ਦਾ ਇਹ ਖਰਚਾ ਲਾਈਏ, ਦਵਾਈ ਉੱਥੋਂ ਮੇਰੇ ਬਿੱਲ ਬੁੱਲ ਤਾਂ ਮੈਨੂੰ ਪਤਾ ਨਹੀਂ ਗਾ ਜੀ, ਅੱਠ ਹਜ਼ਾਰ ਤੋਂ ਦਸ ਹਜ਼ਾਰ ਦੇ ਵਿੱਚ ਵਿੱਚ ਆ ਗਈ।
ਆਈਡੀਆ ਕਿੰਨੇ ਕੁ ਦੀ ਦਵਾਈ ਆ ਜਾਂਦੀ ਮਹੀਨੇ ਦੀ?
ਹਾਂਜੀ ਹਾਂਜੀ ਇਕੱਲੀ ਦਵਾਈ ਦਵਾਈ ਹਾਂਜੀ।
ਮਹੀਨੇ ਦੀ ਕਿ ਪੰਦਰਾਂ ਦਿਨ ਦੀ? ਮਹੀਨੇ ਦੀ। ਤੇ ਉਸ ਤੋਂ ਇਲਾਵਾ ਵੀ ਕੋਈ ਹੋਰ ਖਰਚ?
ਉਸ ਤੋਂ ਇਲਾਵਾ ਇਹਦੇ ਪੈਪ ਹੁੰਦੇ, ਸੈਕਸ਼ਨ ਪੈਪ ਮੈਂ ਕਢਾਇਆ, ਉਹ ਦੇਖੋ ਉਹਦਾ ਸੱਤਰ ਹਜ਼ਾਰ ਰੁਪਇਆ ਖਰਚਾ ਆ ਗਿਆ ਮੇਰੇ ਤੇ, ਉਹ ਪ੍ਰਾਈਵੇਟ ਹੀ ਕਢਵਾਤਾ।
ਉਹਦਾ ਕਿੰਨਾ ਖਰਚਾ? ਓਏ ਹੋਏ, ਉਹ ਪਹਿਲਾਂ ਮੇਰੇ ਤੋਂ ਪਹਿਲਾਂ, ਮੈਨੂੰ ਮਿਲਣ ਤੋਂ ਪਹਿਲਾਂ?
ਨਹੀਂ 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 ਉਹ ਤੋਂ ਬਾਅਦ ਚ ਕਢਵਾਇਆ ਵਾ।
ਅੱਛਾ ਅੱਛਾ, ਫਿਰ ਉਹ ਇੱਥੋਂ ਕਿਉਂ ਨਹੀਂ ਮਦਦ ਲਿੱਤੀ?
ਉਹੀ ਮੈਂ ਕਿਹਾ ਜੀ ਹੁਣ ਜਦੋਂ ਕਿਸੇ ਨੇ ਆਪਾਂ ਨੂੰ ਦੇਤੀ ਫਿਰ ਆਪਾਂ ਉਹੀ
ਚੱਲ ਠੀਕ ਹੈ, ਬਾਅਦ ਚ ਲਾਉਂਗਾ ਹੁਣ ਮੈਂ।
ਹਾਂ, ਨਹੀਂ ਨਹੀਂ ਨਹੀਂ, ਕੋਈ ਗੱਲ
ਕਿਸੇ ਹੋਰ ਦਾ ਹੱਲ ਹੋ ਜਾਊਗਾ ਜੀ। ਹੁਣ ਮੇਰੀ ਬਾਂਹ ਨਹੀਂ ਚੱਲੀ, ਅੱਜ ਮੈਂ ਕਿਰਾਏ ਤੇ ਗੱਡੀ ਦੋ ਹਜ਼ਾਰ ਰੁਪਇਆ ਕਰਾ ਕੇ ਲਿਆਇਆ ਵਾਂ, ਤੇ ਉਹਦਾ ਉਹਦਾ ਕਰਕੇ ਮੈਂ ਅੱਜ ਤਾਂ ਆਇਆ।
ਨਹੀਂ, ਨਹੀਂ ਦਵਾ ਦੇਣਾ ਸਾਰਾ ਹੱਲ।
ਮੈਂ ਇੱਕ ਤਾਂ ਮੈਨੂੰ ਦਵਾਈ ਨੂੰ ਚਲੋ ਭਾਜੀ ਨੇ ਕੱਲ੍ਹ ਕਹਦੇ ਕਿ ਨਹੀਂ ਕਾਰਡ ਨਵਾਂ ਬਣਵਾਓ ਉੱਥੋਂ,
ਸਵੇਰੇ ਆਉਂਗਾ ਸਵੇਰੇ।
ਹੂੰ
ਨਹੀਂ ਮੈਂ ਉਹਦੇ ਰਿਸ਼ਤੇਦਾਰ ਭੇਜ ਦੇਣਾ ਸੀ ਦਵਾਈ ਇਹਨਾਂ ਨੇ ਲੈ ਆਉਣੀ ਸੀਗੀ, ਮੈਂ ਤਾਂ ਜਾਂਦਾ ਨਹੀਂ, ਮੈਂ ਤਾਂ ਅੱਜ ਨਿਕਲਿਆ।
ਚੰਗਾ ਚੰਗਾ, ਲਾ ਲਾ, ਡੈਡੀ ਦਾ ਫੋਨ ਆਉਂਦਾ।
ਨਹੀਂ ਨਹੀਂ, ਮੈਂ ਕਰਾ ਦਿੰਦਾ ਦਾ ਸਾਰਾ ਹੱਲ ਕਰਾ ਦਿੰਦਾ,
ਤੇ ਇੱਕ ਮੈਂ ਤੁਹਾਨੂੰ ਦੱਸ ਦੂੰਗਾ ਜੀ ਫਿਰ ਉਹ ਜਿਹੜਾ ਡਾਕਟਰ ਬਾਰੇ ਤੁਹਾਨੂੰ ਗੱਲ ਕਰੀ ਆ।
ਮੈਂ ਕਰਾ ਦਿੰਦਾ, ਮੈਂ ਕਰਾ, ਕੋਈ ਗੱਲ ਨਹੀਂ। ਪਰ ਤੁਹਾਨੂੰ ਯਾਰ ਤੁਹਾਡੀ ਸੇਵਾ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਓਂਕਾਰ ਸਿੰਘ ਹੈ, ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਤੁਸੀਂ ਵੀਡੀਓ ਦੇਖੀ ਹੋਏਗੀ, ਮੈਂ ਇਹਨਾਂ ਦੇ ਘਰ ਗਿਆ ਸੀ। ਯਾਰ ਇਹ ਬੜਾ ਹੀ ਚੰਗਾ ਇਨਸਾਨ ਹੈ ਵਿਚਾਰਾ, ਆਪਣੇ ਬੇਟੇ ਦੀ ਇੰਨੀ ਸੇਵਾ ਕਰ ਰਿਹਾ। ਬੇਟਾ ਪੂਰਾ ਕੋਮਾ 'ਚ ਹੈ ਢਾਈ ਤਿੰਨ ਸਾਲਾਂ ਤੋਂ। ਇੱਕ ਸਾਲ ਤੋਂ ਦਵਾਈਆਂ ਦੀ ਸੇਵਾ ਜਿਹੜੀ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਹਾਡੇ ਸਹਿਯੋਗ ਨਾਲ ਐਨ ਜੀ ਓ ਵੱਲੋਂ ਚੱਲ ਰਹੀ ਹੈ। ਤੇ ਹੁਣ ਸਿਰਫ ਅੱਜ ਮਿਲਣ ਆਏ ਸੀਗੇ ਕਿ ਪੁੱਤ ਨੂੰ ਮਿਲ ਲਓ। ਤੁਸੀਂ ਸਾਰੇ ਅਰਦਾਸ ਕਰੋ ਯਾਰ ਇਹਦੇ ਲਈ ਯਾਰ, ਬੜੀਆਂ ਉਮੀਦਾਂ ਨਾਲ ਵਿਚਾਰਾ ਇਹ। ਦੇਖੋ, ਇੱਕ ਗਿਆਰਾਂ ਸਾਲ ਦਾ ਪੁੱਤ ਬੈੱਡ ਤੇ ਪਿਆ, ਸਾਰੀ ਸੇਵਾ ਉਹਦੀ ਕਰਨੀ ਬਹੁਤ ਵੱਡੀਆਂ ਚੀਜ਼ਾਂ ਯਾਰ। ਇਹ ਮਤਲਬ ਇਹ ਚੀਜ਼ਾਂ ਮਹਿਸੂਸ ਨਹੀਂ ਕੀਤੀਆਂ ਜਾ ਸਕਦੀਆਂ, ਜਿਹਦੇ ਘਰ ਪੈਂਦੀ ਉਹਨੂੰ ਹੀ ਪਤਾ। ਅਰਦਾਸ ਕਰਿਓ ਕਿ ਇਹਨਾਂ ਦੀ ਮਿਹਨਤ ਸਫਲ ਹੋਵੇ, ਇਹਨਾਂ ਦੀ ਨੀਅਤ ਨੂੰ ਭਾਗ ਲੱਗਣ ਤੇ ਇਹਨਾਂ ਦਾ ਪੁੱਤ ਠੀਕ ਹੋ ਕੇ ਸਾਡੇ ਨਾਲ ਸਾਡੀ ਵੀਡੀਓ 'ਚ ਖੜਾ ਹੋਵੇ ਅਗਲੀ ਵਾਰੀ। ਤਾਂ ਤੁਸੀਂ ਸੇਵਾ ਜਾਰੀ ਰੱਖਿਓ, ਕੋਈ ਦਵਾਈਆਂ ਦੀ ਲੋੜ ਹੋਈ ਸੀ ਜ਼ਰੂਰ ਕਰਾਂਗੇ, ਬਾਕੀ ਤੁਹਾਨੂੰ ਅੱਜ ਕਰਾ ਦੇਣਾ,
ਬਾ ਬਾਈ ਬੋਲਣ ਲੱਗ ਜੇ, ਖਾਣ ਪੀਣ ਲੱਗ ਜੇ।
ਬਸ ਇਹ ਸਾਨੂੰ ਤਾਂ ਇਹ ਆ, ਅੱਗੇ ਭਾਜੀ ਨੇ ਦੇਖਿਆ, ਮੈਂ ਕਹਿੰਦਾ ਆਪ ਹੈਰਾਨ ਸੀਗੇ।
ਸਭ ਕੁਝ ਹੋ ਜਾਣਾ। ਹਾਂ, ਨਹੀਂ ਨਹੀਂ ਮਾਲਕ, ਮੈਂ ਤਾਂ ਅੱਜ ਵੀ ਬੜੀ ਖੁਸ਼ੀ ਹੈ ਯਾਰ, ਕਿਉਂਕਿ ਨਾ ਅੱਜ ਕੱਲ੍ਹ ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ, ਔਰ ਜਦੋਂ ਮੈਂ ਦੇਖਦਾ ਕਿ ਲੋਕ ਆਪਣੇ ਬੱਚਿਆਂ ਨਾਲ, ਆਪਣੇ ਘਰਦਿਆਂ ਲਈ ਇੰਨਾ ਕਰ ਰਹੇ ਨੇ, ਤਾਂ ਸਾਡਾ ਕੀ ਜਾਂ।
ਤਾਂ ਬਾਈ ਦਾ ਪੇਜ ਫੋਲੋ ਕੀਤਾ, ਮੈਂ ਕਰਦਾ ਮੈਂ ਲਾਈਕ।
ਇੱਕ ਮੈਨੂੰ ਥੋੜ੍ਹਾ ਹੁਣ ਡੈਪਰਾਂ ਦੀ ਦਿੱਕਤ ਆ ਗਈ ਬਿਮਾਰ ਕਰਕੇ, ਲੱਤ ਨੂੰ ਨਾ ਮੇਰੇ ਜਿਹੜਾ ਹੱਡ ਇਹਨੂੰ ਸੋਜ ਆਈ ਹੋਈ, ਇਹ ਚੈੱਕ ਕਰਾਇਆ, ਦਵਾਈ ਚੱਲਦੀ ਆ ਜੀ, ਤੀਜੇ ਦਿਨ ਮੈਂ ਅੱਠ ਸੌ ਦੀ ਦਵਾਈ ਲਿਆ।
ਮੈਂ ਆਜੋ ਆਜੋ ਕਰਾ ਦਿੰਦਾ, ਸਾਰਾ ਕਰਾ ਦਿੰਦਾ। ਬੈਠੋ ਤੁਸੀਂ, ਬੈਠੋ। ਇਹ ਲੱਤ ਨੂੰ ਕੀ ਹੋਇਆ ਤੁਹਾਡੀ? ਚੈੱਕ ਕਰਾਇਆ ਕਿਤੋਂ? ਸੈੱਟ ਹੋਇਆ ਕਿ ਨਹੀਂ? ਮੈਂ ਹੁਣ ਚੈੱਕ ਕਰਾਵਾਂ ਕਿਤੋਂ ਕਿ ਨਹੀਂ?
ਨਹੀਂ ਹਜੇ ਉਹ ਹੱਡੀਆਂ ਵਾਲੇ ਤੋਂ ਕਰਵਾਈ ਹੋਈ ਆ।
ਬਸ ਠੀਕ।